ਹਾਂਜੀ ਬਾਈ ਜੀ, A to Z ਦੁਕਾਨ ਨਿਹਾਲਸਿੰਘਵਾਲਾ ਵਿਖੇ ਬੱਚਿਆਂ ਦੀ ਨਵੀਂ ਵੈਰਾਈਟੀ ਆਈ ਆ। ਇਸ ਤਰ੍ਹਾਂ ਕਾਲਰ ਦੇ ਵਿੱਚ ਸਵੈਟਰ ਆਏ ਆ। ਇਹਨਾਂ ਦੇ ਵਿੱਚ ਤੁਹਾਨੂੰ ਤਿੰਨ ਡਿਜ਼ਾਈਨ ਮਿਲਣਗੇ, ਦਸ ਕਲਰ ਮਿਲਣਗੇ ਇਹਨਾਂ ਦੇ ਵਿੱਚ। ਇਸ ਤੋਂ ਇਲਾਵਾ ਰਾਉਂਡ ਨੈਕ ਦੇ ਵਿੱਚ ਆਏ ਆ, ਬਹੁਤ ਹੀ ਸ਼ਾਨਦਾਰ ਫੈਬਰਿਕ ਆ, ਵਧੀਆ ਕੁਆਲਿਟੀ ਦੇ ਵਿੱਚ, ਲਾਈਟ weight। ਉਸ ਤੋਂ ਇਲਾਵਾ ਥ੍ਰੀ ਥ੍ਰੈਡ ਕਾਟਨ ਦੇ ਵਿੱਚ ਬੱਚਿਆਂ ਦੇ ਟਰੈਕ ਸੂਟ ਆਏ ਆ। ਇਹਨਾਂ ਦੇ ਵਿੱਚ ਵੀ ਤੁਹਾਨੂੰ ਟਰੈਕ ਸੂਟ ਦੇ ਵਿੱਚ ਅੱਠ ਦਸ ਕਲਰ ਮਿਲ ਜਾਣਗੇ। ਇਸ ਤਰ੍ਹਾਂ ਟਰੈਕ ਸੂਟ ਦੇ ਵਿੱਚ ਕਲਰ ਮਿਲ ਜਾਣਗੇ ਤੁਹਾਨੂੰ। ਇਸ ਤੋਂ ਇਲਾਵਾ ਬੱਚਿਆਂ ਦੀ ਥ੍ਰੀ ਥ੍ਰੈਡ ਕਾਟਨ ਦੇ ਵਿੱਚ ਪਜਾਮਾ ਆਇਆ ਹੈ, ਇੱਕ ਸਾਲ ਤੋਂ ਲੈ ਕੇ ਸੋਲਾਂ ਸਾਲ ਤੱਕ ਤੁਹਾਨੂੰ ਇਹਦੇ ਵਿੱਚ ਵੀ ਕਲਰ ਮਿਲ ਜਾਣਗੇ। ਬਹੁਤ ਹੀ ਸ਼ਾਨਦਾਰ ਫੈਬਰਿਕ ਆ, ਬੁਰ ਦੀ ਗਾਰੰਟੀ ਆ। ਜੇ ਬੁਰ ਵਗੈਰਾ ਆਊਗਾ, ਤੁਹਾਡਾ ਪੀਸ ਚੇਂਜ ਕਰਕੇ ਦਵਾਂਗੇ। ਇੱਕ ਵਾਰੀ ਵਿਜ਼ਿਟ ਕਰੋ ਨਿਹਾਲਸਿੰਘਵਾਲਾ A to Z ਦੁਕਾਨ, ਚੰਡੀਗੜ੍ਹ ਮਾਰਕੀਟ ਦੇ ਵਿੱਚ।